ਬਾਦਲ ਸਾਹਿਬ 2009 ਚ ਆਏ ਸੀ, ਕਹਿੰਦੇ ਕਾਕਾ ਗੁੜ ਦੀ ਚਾਹ ਪੀਣੀ ਹੈ। ਤੁਹਾਡੇ ਵਾਸਤੇ ਵੀ ਗੁੜ ਦੀ ਚਾਹ ਬਣਾਈ।
ਮੇਰਾ ਮਨ ਵੀ ਹੁਣ ਚਾਹ ਪੀਂਦਾ ਸੀ।
ਆ ਜਿੰਨੇ ਬਜ਼ੁਰਗ ਮਿਲੇ ਆ, ਆ ਸਾਰੇ ਬਜ਼ੁਰਗ ਦੱਸ ਰਹੇ ਸੀ ਕਿ ਆ ਬਾਦਲ ਸਾਹਿਬ ਨੇ ਨਾਲ ਇਹਨਾਂ ਨੇ ਜੇਲ੍ਹਾਂ ਕੱਟੀਆਂ, ਪੰਜਾਬੀ ਸੂਬੇ ਦੀ ਜੇਲ੍ਹ ਤੋਂ ਲੈ ਕੇ ਦੂਜੀਆਂ ਜੇਲ੍ਹਾਂ। ਸੋ ਉਹਨਾਂ ਨੇ ਕਿਹਾ ਜੀ ਅਸੀਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੇ ਸਾਥੀਆਂ ਤੋਂ ਤੁਹਾਨੂੰ ਚਾਹ ਪਿਆਉਣੀ ਹੈ, ਤੁਸੀਂ ਸਾਡੇ ਉੱਤਰ ਕੇ ਆਓ। ਸੋ ਇਸ ਕਰਕੇ ਮੈਨੂੰ ਬੜਾ ਖੁਸ਼ੀ ਲੱਗੀ ਇਹਨਾਂ ਤੋਂ, ਬਜ਼ੁਰਗਾਂ ਤੋਂ ਆਸ਼ੀਰਵਾਦ ਲੈਣ ਦੇ ਕਿ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਇਹਨਾਂ ਬਜ਼ੁਰਗਾਂ ਤੋਂ ਵੀ ਆਸ਼ੀਰਵਾਦ ਲਿੱਤਾ ਹੈ, ਇਹਨਾਂ ਦੇ ਸਾਥ ਦਿੱਤਾ ਹੈ ਤੇ ਇਕੱਠੇ ਹੀ ਇਹਨਾਂ ਨੇ ਅਕਾਲੀ ਦਲ ਖੜਾ ਕੀਤਾ ਹੈ। ਇਹਨਾਂ ਬਜ਼ੁਰਗਾਂ, ਅੱਜ ਜੋ ਅਕਾਲੀ ਦਲ ਹੈ, ਇਹਨਾਂ ਬਜ਼ੁਰਗਾਂ ਦੀਆਂ ਦੇਨਾਂ ਕਰਕੇ।
ਅੱਜ ਪੰਜਾਬ ਸਰਕਾਰ ਨੇ ਇੱਕ ਨਵਾਂ ਤੋਹਫਾ ਦਿੱਤਾ ਜੀ, 0.25 ਸਟੈਂਪ ਡਿਊਟੀ ਲਗਾਈ ਹੈ ਹੋਮ ਲੋਨ ਤੇ ਵਹੀਕਲ ਲੋਨ ਤੇ।
ਦੇਖੋ, ਹੌਲੀ ਹੌਲੀ ਤੁਸੀਂ ਦੇਖਿਓ ਪਾਰਲੀਮੈਂਟ ਇਲੈਕਸ਼ਨ ਬਾਅਦ ਕਰਦੇ ਕੀ ਹੈ ਤੁਸੀਂ। ਤਾਂ ਵੱਡੀ ਗੱਲ ਇੱਕ ਹੋਰ ਹੈ, ਮੈਂ ਅੱਜ ਹੁਣੀ ਪਤਾ ਲੱਗਿਆ, ਹਰ ਸਾਲ ਸੂਬੇ ਦਾ ਬਜਟ ਬਣਦਾ ਹੈ। ਬਜਟ ਦਾ ਮਤਲਬ ਹੈ ਸੀਕ੍ਰੇਸੀ, ਤੇ ਜਿਹੜੀ ਬਜਟ ਬਣਾਉਣ ਵਿੱਚ ਮੀਟਿੰਗ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਮਿਨਿਸਟਰ ਉੱਥੇ ਦਿੱਲੀ ਦੀ ਆਤਿਸ਼ੀ, ਉਹ ਮੀਟਿੰਗ ਦੇ ਵਿੱਚ ਬੈਠੀ, ਇਹ ਤੋਂ ਵੱਡੀ ਵਾਇਲੇਸ਼ਨ ਕੀ ਹੋ ਸਕਦੀ ਹੈ? ਤਾਂਹੀਓ ਅਸੀਂ ਕਹਿੰਦੇ ਹਾਂ ਪੰਜਾਬ ਨੂੰ ਬਚਾ ਲਓ, ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਮੰਤਰੀ ਹੈ ਉਹ ਚਲਾ ਰਹੇ ਆ ਪੰਜਾਬ ਸਰਕਾਰ।
ਅੱਜ ਮੁਹੱਲਾ ਕਲੀਨਿਕ ਦੇ ਸਟਾਫ ਨੇ ਅੰਮ੍ਰਿਤਸਰ 'ਚ ਇਸ ਕਰਕੇ ਪ੍ਰੋਟੈਸਟ ਕੀਤਾ ਕਿ 4 ਮਹੀਨੇ ਹੋ ਗਏ ਸੈਲਰੀ ਨਹੀਂ ਮਿਲੀ।
ਮੈਂ ਵੀ ਕਹਿ ਰਿਹਾ, ਕੋਈ ਇੱਥੇ ਪਲੈਨਿੰਗ ਨਹੀਂ, ਕੋਈ ਇੱਥੇ ਕੋਈ ਹੋਰ ਸਿਸਟਮ ਨਹੀਂ। ਮੁਹੱਲਾ ਕਲੀਨਿਕ ਵੀ ਇੱਕ ਪਾਸੇ ਬਣਾਤੇ, ਦੂਜੇ ਪਾਸੇ ਸੇਵਾ ਕੇਂਦਰ ਬੰਦ ਕਰ ਦਿੱਤੇ।
ਵੱਖ-ਵੱਖ ਡਿਪਾਰਟਮੈਂਟ ਦੇ ਵਿਭਾਗਾਂ ਦੇ ਜਿਹੜੇ ਫੈਸਲੇ ਆ, ਹੁਣ ਦਿੱਲੀ ਦੇ ਉਹ ਮੰਤਰੀ ਲੈ ਰਹੇ ਆ ਕੇ।
ਅਸੀਂ ਆਹੀ ਕਾਰਨ ਕਹਿ ਰਹੇ ਹਾਂ, ਪੰਜਾਬ ਅੱਜ ਪੰਜਾਬੀਆਂ ਦੇ ਹੱਥ ਨਹੀਂ ਹੈ, ਦਿੱਲੀ ਵਾਲੇ ਦੇ ਹੱਥ ਹੈ। ਦਿੱਲੀ ਦੇ ਕੇਜਰੀਵਾਲ ਤੇ ਉਹਦੇ ਮੰਤਰੀ ਪੰਜਾਬ ਸਰਕਾਰ ਚਲਾ ਰਹੇ ਆ। ਅਸੀਂ ਆਪਣੇ ਲੋਕਾਂ ਨੂੰ ਚੁਣਿਆ ਸੀ, ਦਿੱਲੀ ਵਾਲਿਆਂ ਨੂੰ ਨਹੀਂ ਚੁਣਿਆ ਸੀ।
ਲੜਾਈ ਦਿੱਲੀ ਨਾਲ ਹੈ।
ਸਿੱਧੀ ਗੱਲ ਹੈ, ਉਹਨਾਂ ਨੇ ਬਰਬਾਦ ਕਰਤਾ ਪੰਜਾਬ।
ਮਤਲਬ ਕੇਜਰੀਵਾਲ ਦੌਰਾ ਕਰ ਰਹੇ ਨੇ ਕੋਟਕਪੂਰੇ ਤੇ ਖਡੂਰ ਸਾਹਿਬ ਦਾ।
ਕਿਤੇ ਮਰਜ਼ੀ ਜਾਏ, ਹੁਣ ਤਾਂ ਉਹਨੂੰ ਭਜਾਉਣਗੇ ਲੋਕੀ ਪੰਜਾਬੀ।